ਤੇ ਭੈਣ ਭਰਾ ਨੇ, ਲੜਦੇ ਰਹਿੰਦੇ ਨੇ ਐਂਡ ਕਦੇ ਇੱਕ ਮੰਨ ਜਾਂਦਾ, ਦੂਸਰਾ ਰੁੱਸ ਜਾਂਦਾ ਹੈ, ਦੂਸਰਾ ਰੁੱਸ ਜਾਂਦਾ ਤੇ ਇੱਕ ਮੰਨ ਜਾਂਦਾ। They have that kind of a relationship, I feel. Neighbours ਨੇ, ਗੁਆਂਢੀਆਂ ਦਾ ਕੰਮ ਹੀ ਇਹ ਹੈ ਲੜਨਾ। ਮੈਂ ਇਦਾਂ ਸੀ ਕਿ ਉਹ ਅੱਛਾ, ਉਹ ਪਾਕਿਸਤਾਨੀ ਨੇ, ਅੱਛਾ ਉਹ ਓਕੇ, ਆਪਣੀ ਬਣਦੀ ਨਹੀਂ ਇਹਨਾਂ ਨਾਲ, ਥੋੜਾ ਲਾਈਕ ਦੂਰ ਰਹੋ, that kind of a thing.
ਰਹਿਣਾ ਸਹਿਣਾ ਦੀ ਜੇ ਗੱਲ ਕਰੀਏ, ਇਹਦੇ 'ਚ ਵੀ ਪਾਕਿਸਤਾਨੀ ਐਕਟਰਸ ਨੇ ਔਰ ਆਪਾਂ ਨੂੰ ਪਤਾ ਹੈ ਕਿ ਦਿਲਜੀਤ ਦੀ ਫਿਲਮ ਹੋ ਗਈ ਜਾਂ ਅਮਰਿੰਦਰ ਗਿੱਲ ਦੀ ਫਿਲਮ ਹੋ ਗਈ, ਉਹਨਾਂ ਨੂੰ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ, ਓਵਰਸੀਜ਼ ਹੁੰਦਾ। ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਫਿਲਮ ਦੇ ਨਾਲ ਕੁਝ ਐਦਾਂ ਦਾ ਨਾ ਹੋ ਜਾਵੇ, ਉਸ ਦੇ ਲਈ ਤੁਸੀਂ ਕੁਛ prep ਕੀਤਾ?
ਸਾਡੀ ਫਿਲਮ ਨਹੀਂ ਹੋ ਰਹੀ ਰਿਲੀਜ਼, ਇੰਡੀਆ ਵਿੱਚ ਨਹੀਂ ਹੋ ਰਹੀ ਫਰੋਮ ਜਿੰਨਾ ਮੈਨੂੰ ਪਤਾ ਹੈ। ਬਾਹਰ ਹੋ ਰਹੀ ਹੈ, ਬਟ ਸਾਡਾ ਜੋ ਸਬਜੈਕਟ ਹੈ ਉਹ ਬਾਹਰਲਾ ਹੀ ਹੈ, like it's relevant for Australia, for Canada.
ਪਰ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬੀ ਆਡੀਅੰਸ ਮੰਗਦੀ ਆ ਉਹ ਕੰਟੈਂਟ, ਉਹ ਚਾਹੁੰਦੇ ਨੇ ਕਿ ਅਸੀਂ ਦੇਖੀਏ? ਔਰ ਤੁਹਾਨੂੰ ਲੱਗਦਾ ਕਿ ਕੁਝ ਇੰਟਰਨਲ ਕੁਝ ਐਦਾਂ ਦੀ ਕਨਫਲਿਕਟਸ ਨੇ ਜਿਹੜੀਆਂ ਸੁਲਝ ਨਹੀਂ ਰਹੀਆਂ ਹੈਗੀਆਂ ਜਾਂ ਜਾਣ ਬੁੱਝ ਕੇ ਹੋ ਰਿਹਾ?
I just feel Pakistan and India, I think they're just like the ਭੈਣ ਭਰਾ ਨੇ, ਲੜਦੇ ਰਹਿੰਦੇ ਨੇ ਐਂਡ ਕਦੇ ਇੱਕ ਮੰਨ ਜਾਂਦਾ, ਦੂਸਰਾ ਰੁੱਸ ਜਾਂਦਾ ਹੈ, ਦੂਸਰਾ ਰੁੱਸ ਜਾਂਦਾ ਤੇ ਇੱਕ ਮੰਨ ਜਾਂਦਾ। They have that kind of a relationship, I feel. Neighbours ਨੇ, ਗੁਆਂਢੀਆਂ ਦਾ ਕੰਮ ਹੀ ਇਹ ਹੈ ਲੜਨਾ। <laughs> ਸੋ I feel ਇਹ ਠੀਕ ਹੋ ਜਾਏਗਾ ਇਨ ਸਮ ਟਾਈਮ, ਜਦੋਂ ਇਹਨਾਂ ਦਾ ਮਨ ਕਰੇਗਾ, ਚਲੋ ਕਿੰਨਾ ਕੁ ਟਾਈਮ ਰੁੱਸਣਾ, ਠੀਕ ਹੈ, ਚਲ ਦੋ ਦੋ ਮਹੀਨੇ ਹੋਰ ਲੈ ਲੈ। I feel like ਮੰਨ ਜਾਣਗੇ। I think eventually ਸਾਰਾ ਕੁਝ ਠੀਕ ਹੋ ਜਾਏਗਾ।
ਤੇ ਉਹਨਾਂ ਦੇ ਐਕਟਰਸ ਦੇ ਨਾਲ ਕੰਮ ਕਰਕੇ ਇਸ ਫਿਲਮ ਦੇ ਵਿੱਚ, ਕਿਉਂਕਿ ਉਹ ਉੱਥੇ ਦੀ ਵੀ Same ਹੀ ਪ੍ਰੋਬਲਮ ਹੈ।
They're amazing. They're amazing. ਬਹੁਤ, ਮਤਲਬ ਮੇਰਾ ਪਹਿਲਾ ਐਕਸਪੀਰੀਅੰਸ ਹੈ ਪਾਕਿਸਤਾਨੀ ਐਕਟਰਸ ਨਾਲ ਕੰਮ ਕਰਨ ਦਾ। ਐਂਡ I remember, ਪਤਾ ਨਹੀਂ ਕਿਉਂ ਮੈਨੂੰ ਜਿੱਦਾਂ ਫਰਸਟ ਡੇ ਆਫ ਸ਼ੂਟ ਮੈਂ ਇਦਾਂ ਸੀ ਕਿ ਉਹ ਅੱਛਾ, ਉਹ ਪਾਕਿਸਤਾਨੀ ਨੇ, ਅੱਛਾ ਉਹ ਓਕੇ, ਆਪਣੀ ਬਣਦੀ ਨਹੀਂ ਇਹਨਾਂ ਨਾਲ, ਥੋੜਾ ਲਾਈਕ ਦੂਰ ਰਹੋ, that kind of a thing. Then ਹੌਲੀ ਹੌਲੀ ਜਦੋਂ ਅਸੀਂ ਸੀਨ ਸ਼ੁਰੂ ਕੀਤਾ, ਸਾਰੇ ਬੈਠੇ ਲੰਚ ਤੇ ਬੈਠੇ, and I was like, "Imran जी, आप तो बहुत अच्छे हो।" And he was like, "क्या आपको क्या लगा?" मैं कहा, "नहीं, पाकिस्तानी हो ना।" He was like, "तो?" I was like, "नहीं, पर आप एक्स्ट्रा अच्छे हो।" Like I was like, "I like you, you're nice." ਬਹੁਤ ਬਾਕਮਾਲ ਇਨਸਾਨ ਹੈ। ਨਾਸਿਰ ਜੀ, ਹੀ ਬਹੁਤ ਮਤਲਬ ਸੁਲਝੇ ਹੋਏ ਐਕਟਰ ਨੇ ਐਂਡ ਵੈਸੇ ਵੀ ਉਹਨਾਂ ਦਾ ਸੁਭਾਅ ਬਹੁਤ ਸ਼ਾਂਤ ਹੈ, ਉੱਦਾਂ ਕਮੇਡੀਅਨ ਨੇ।
ਕਮੇਡੀਅਨ।
ਹਾਂ, so and the funny thing about comedians is that ਉਹ ਰਿਐਲਿਟੀ ਵਿੱਚ ਨਾ ਕਦੋਂ ਉਹਨਾਂ ਨੇ ਜੋਕ ਮਾਰ ਦਿੱਤਾ, ਤੁਹਾਨੂੰ 1 ਸੈਕਿੰਡ ਬਾਅਦ, ਲਾਈਕ 2 ਸੈਕਿੰਡ ਬਾਅਦ ਪਤਾ ਲੱਗਦਾ ਕਿ ਉਹ ਅੱਛਾ ਮਜ਼ਾਕ ਸੀ, because ਉਹ ਬਸ ਬੋਲਦੇ ਬੋਲਦੇ ਕੁਝ ਨਾ ਕੁਝ ਸਿੱਟ ਦਿੰਦੇ ਨੇ। And it's a nice environment to be in. But yeah, I really like them. The ਭੈਣ ਭਰਾ ਨੇ, ਲੜਦੇ ਰਹਿੰਦੇ ਨੇ ਐਂਡ ਕਦੇ ਇੱਕ ਮੰਨ ਜਾਂਦਾ, ਦੂਸਰਾ ਰੁੱਸ ਜਾਂਦਾ ਹੈ, ਦੂਸਰਾ ਰੁੱਸ ਜਾਂਦਾ ਤੇ ਇੱਕ ਮੰਨ ਜਾਂਦਾ। They have that kind of a relationship, I feel. Neighbours ਨੇ, ਗੁਆਂਢੀਆਂ ਦਾ ਕੰਮ ਹੀ ਇਹ ਹੈ ਲੜਨਾ। ਮੈਂ ਇਦਾਂ ਸੀ ਕਿ ਉਹ ਅੱਛਾ, ਉਹ ਪਾਕਿਸਤਾਨੀ ਨੇ, ਅੱਛਾ ਉਹ ਓਕੇ, ਆਪਣੀ ਬਣਦੀ ਨਹੀਂ ਇਹਨਾਂ ਨਾਲ, ਥੋੜਾ ਲਾਈਕ ਦੂਰ ਰਹੋ, that kind of a thing.
ਰਹਿਣਾ ਸਹਿਣਾ ਦੀ ਜੇ ਗੱਲ ਕਰੀਏ, ਇਹਦੇ 'ਚ ਵੀ ਪਾਕਿਸਤਾਨੀ ਐਕਟਰਸ ਨੇ ਔਰ ਆਪਾਂ ਨੂੰ ਪਤਾ ਹੈ ਕਿ ਦਿਲਜੀਤ ਦੀ ਫਿਲਮ ਹੋ ਗਈ ਜਾਂ ਅਮਰਿੰਦਰ ਗਿੱਲ ਦੀ ਫਿਲਮ ਹੋ ਗਈ, ਉਹਨਾਂ ਨੂੰ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ, ਓਵਰਸੀਜ਼ ਹੁੰਦਾ। ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਫਿਲਮ ਦੇ ਨਾਲ ਕੁਝ ਐਦਾਂ ਦਾ ਨਾ ਹੋ ਜਾਵੇ, ਉਸ ਦੇ ਲਈ ਤੁਸੀਂ ਕੁਛ prep ਕੀਤਾ?
ਸਾਡੀ ਫਿਲਮ ਨਹੀਂ ਹੋ ਰਹੀ ਰਿਲੀਜ਼, ਇੰਡੀਆ ਵਿੱਚ ਨਹੀਂ ਹੋ ਰਹੀ ਫਰੋਮ ਜਿੰਨਾ ਮੈਨੂੰ ਪਤਾ ਹੈ। ਬਾਹਰ ਹੋ ਰਹੀ ਹੈ, ਬਟ ਸਾਡਾ ਜੋ ਸਬਜੈਕਟ ਹੈ ਉਹ ਬਾਹਰਲਾ ਹੀ ਹੈ, like it's relevant for Australia, for Canada.
ਪਰ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬੀ ਆਡੀਅੰਸ ਮੰਗਦੀ ਹੈ ਉਹ ਕੰਟੈਂਟ, ਉਹ ਚਾਹੁੰਦੇ ਨੇ ਕਿ ਅਸੀਂ ਦੇਖੀਏ? ਔਰ ਤੁਹਾਨੂੰ ਲੱਗਦਾ ਕਿ ਕੁਝ ਇੰਟਰਨਲ ਕੁਝ ਐਦਾਂ ਦੀ ਕਨਫਲਿਕਟਸ ਨੇ ਜਿਹੜੀਆਂ ਸੁਲਝ ਨਹੀਂ ਰਹੀਆਂ ਹੈਗੀਆਂ ਜਾਂ ਜਾਣ
I just feel Pakistan and India, I think they're just like the ਭੈਣ ਭਰਾ ਨੇ, ਲੜਦੇ ਰਹਿੰਦੇ ਨੇ ਐਂਡ ਕਦੇ ਇੱਕ ਮੰਨ ਜਾਂਦਾ, ਦੂਸਰਾ ਰੁੱਸ ਜਾਂਦਾ, ਦੂਸਰਾ ਰੁੱਸ ਜਾਂਦਾ ਤੇ ਇੱਕ ਮੰਨ ਜਾਂਦਾ, they have that kind of a relationship. I feel neighbors ਨੇ, ਗੁਆਂਢੀਆਂ ਦਾ ਕੰਮ ਹੀ ਇਹ ਹੈ ਲੜਨਾ। <laughs> ਸੋ I feel ਇਹ ਠੀਕ ਹੋ ਜਾਏਗਾ ਇਨ ਸਮ ਟਾਈਮ, ਜਦੋਂ ਇਹਨਾਂ ਦਾ ਮਨ ਕਰੇਗਾ, ਚਲੋ ਇਹਨੂੰ ਕਿੰਨਾ ਕੁ ਟਾਈਮ ਰੁੱਸਣਾ, ਠੀਕ ਹੈ, ਚਲ ਦੋ ਦੋ ਮਹੀਨੇ ਹੋਰ ਲੈ ਲੈ। I feel like ਮੰਨ ਜਾਣਗੇ। I think eventually ਸਾਰਾ ਕੁਝ ਠੀਕ ਹੋ ਜਾਏਗਾ।
ਤੇ ਉਹਨਾਂ ਦੇ ਐਕਟਰਸ ਦੇ ਨਾਲ ਕੰਮ ਕਰਕੇ ਇਸ ਫਿਲਮ ਦੇ ਵਿੱਚ, ਕਿਉਂਕਿ ਉੱਥੇ ਦੀ ਵੀ ਸੇਮ ਹੀ ਪ੍ਰੋਬਲਮ ਹੈ।
ਹਮ ਹਮ they are amazing. ਬਹੁਤ, ਮਤਲਬ ਮੇਰਾ ਪਹਿਲਾ ਐਕਸਪੀਰੀਅੰਸ ਹੈ ਪਾਕਿਸਤਾਨੀ ਐਕਟਰਸ ਨਾਲ ਕੰਮ ਕਰਨ ਦਾ ਐਂਡ I remember, ਪਤਾ ਨਹੀਂ ਕਿਉਂ ਮੈਨੂੰ ਜਿੱਦਾਂ ਫਰਸਟ ਡੇ ਆਫ ਸ਼ੂਟ ਮੈਂ ਇਦਾਂ ਸੀ ਕਿ ਉਹ ਅੱਛਾ, ਉਹ ਪਾਕਿਸਤਾਨੀ ਨੇ, ਅੱਛਾ ਉਹ ਓਕੇ, ਆਪਣੀ ਬਣਦੀ ਨਹੀਂ ਇਹਨਾਂ ਨਾਲ, ਥੋੜਾ ਲਾਈਕ ਦੂਰ ਰਹੋ, that kind of a thing. Then ਹੌਲੀ ਹੌਲੀ ਜਦੋਂ ਅਸੀਂ ਸੀਨ ਸ਼ੁਰੂ ਕੀਤਾ, ਸਾਰੇ ਬੈਠੇ ਲੰਚ ਤੇ ਬੈਠੇ and I was like, "Imran जी, आप तो बहुत अच्छे हो।" And he was like, "क्या आपको क्या लगा?" मैं कहा, "नहीं, पाकिस्तानी हो ना।" He was like, "तो?" I was like, "नहीं, पर आप एक्स्ट्रा अच्छे हो।" Like I was like, "I like you, you're nice." ਬਹੁਤ ਬਾਕਮਾਲ ਇਨਸਾਨ ਹੈ। ਨਾਸਿਰ ਜੀ, ਹੀ ਬਹੁਤ ਮਤਲਬ ਸੁਲਝੇ ਹੋਏ ਐਕਟਰ ਨੇ ਐਂਡ ਵੈਸੇ ਵੀ ਉਹਨਾਂ ਦਾ ਸੁਭਾਅ ਬਹੁਤ ਸ਼ਾਂਤ ਹੈ, ਉੱਦਾਂ ਕਮੇਡੀਅਨ ਨੇ।
ਕਮੇਡੀਅਨ।
ਹਾਂ, so and the funny thing about comedians is that ਉਹ ਰਿਐਲਿਟੀ ਵਿੱਚ ਨਾ ਕਦੋਂ ਉਹਨਾਂ ਨੇ ਜੋਕ ਮਾਰ ਦਿੱਤਾ, ਤੁਹਾਨੂੰ ਇੱਕ ਸੈਕਿੰਡ ਬਾਅਦ, ਲਾਈਕ 2 ਸੈਕਿੰਡ ਬਾਅਦ ਪਤਾ ਲੱਗਦਾ ਕਿ ਉਹ ਅੱਛਾ ਮਜ਼ਾਕ ਸੀ, because ਉਹ ਬਸ ਬੋਲਦੇ ਬੋਲਦੇ ਕੁਝ ਨਾ ਕੁਝ ਸਿੱਟ ਦਿੰਦੇ ਨੇ, and it's a nice environment to be in. But yeah, I really like them.